ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਦੇ ਵਿੱਚ। ਗਾਇਸ, ਅੱਜ ਤੁਹਾਡੇ ਭਰਾ ਨੇ ਇੰਨੀ ਵਧੀਆ ਪੱਗ ਕਿਉਂ ਬੰਨ੍ਹੀ? ਕਿਉਂਕਿ ਅੱਜ ਆਪਣੇ ਮਹੱਲੇ ਲੱਗਣੀ ਹੈ ਛਬੀਲ, ਮਾਨਨਗਰ ਮੋੜ ਤੇ। ਅੰਕਲ ਨੇ ਆਖਿਆ ਗੁਆਂਢੀ ਅੰਕਲ ਨੇ ਲਾਉਣੀ ਹੈ ਤੇ ਆਂਦੇ ਸੀ ਸਿੰਘ ਆ ਜਾਓ। ਮੈਂ ਠੀਕ ਆ, ਸਕੂਲੇ ਚੱਲਾਂ ਗਾਇਸ। ਮੈਂ ਸਕੂਲੋਂ ਆ ਕੇ ਤੇ ਫੇਰ ਉੱਥੇ ਮੈਂ ਤੁਹਾਨੂੰ ਪਤਾ 11:40 ਤੱਕ ਛੁੱਟੀ ਹੋ ਜਾਂਦੀ, 12 ਵਜੇ ਤੱਕ ਆ ਜਾਣਾ ਆਪਾਂ। ਤੇ ਚੱਲਦੇ ਗਾਇਸ ਸਕੂਲੇ, ਰੋਟੀ ਪਾਣੀ ਖਾਈਏ, ਫਿਰ ਮਿਲਦੇ ਆਂ ਬਾਅਦ ਵਿੱਚੋਂ। Bye bye. ਹਾਂਜੀ ਦੋਸਤੋ, ਮੈਂ ਆ ਚੁੱਕਾ ਸਕੂਲੋਂ। ਸਕੂਲੋਂ ਆ ਕੇ ਤੇ ਹੁਣ ਮੈਂ ਚੱਲਾਂ ਗਾਇਸ ਛਬੀਲ ਤੇ। ਤੇ ਮੈਨੂੰ ਪਤਾ ਲੱਗਾ ਆਪਣੇ ਮਾਨਨਗਰ ਮੋੜ ਤੇ ਨਹੀਂ, ਮੰਡੀ ਮਾਰਕੀਟ ਦੇ ਮੋੜ ਤੇ, ਉੱਥੇ ਜਾਂਦੇ ਗਾਇਸ। ਹੁਣ ਉੱਥੇ ਲਾਉਂਦੇ ਆ, ਲੱਗੀ ਆ ਛਬੀਲ, ਬਸ ਸੇਵਾ ਕਰਾਉਂਦੇ ਆ ਗਾਇਸ ਜਾ ਕੇ। ਚਲੀਏ ਗਾਇਸ।
ਘਰੇ ਛੱਡਣ ਆਉਣਾ ਨੀ, ਇਹਨੇ ਰੋਟੀ ਖਾ ਲੈਣਾ ਤੇ ਉਹ ਕਹਿੰਦੇ ਸਬੀਲ ਵੀ ਲਿਆ, ਪਾਣੀ ਵੀ ਲਿਆ। ਮੈਂ ਤੈਨੂੰ ਫੋਨ ਕੀਤਾ ਤੇ ਤੇਰੇ ਡੈਡੀ, ਮੇਰੇ ਹਿਸਾਬ ਨਾਲ ਤੇਰੇ, ਉਹ ਜਾ ਫੜਾ ਦੇ ਤੇ ਤੂੰ ਚੱਲ ਜਾ ਘਰ।
ਤੇ ਰੋਟੀ ਪਾਣੀ ਮੈਂ ਵੀ ਨਹੀਂ ਖਾਧਾ, ਮੈਂ ਵੀ ਇਦਾਂ ਹੀ ਆ।
ਕੋਈ ਨਹੀਂ, ਉੱਥੇ ਲੰਗਰ ਆ, ਆਪਾਂ ਲੈ ਜਾਣਾ। ਚੰਗਾ ਵੀ ਉਹ ਆਪਾਂ ਨਹੀਂ।
ਤੇ ਗਾਇਸ, ਹੁਣ ਨੂਰ ਮੈਨੂੰ ਲੈਣ ਆ ਚੁੱਕਾ ਹੈ ਤੇ ਚੱਲਦੇ ਹੁਣ ਆਪਾਂ ਗਾਇਸ ਉੱਥੇ ਸੇਵਾ ਕਰੀਏ ਜਾ ਕੇ। ਚੱਪਲਾਂ ਨੂਰ? ਚੱਲ ਫਿਰ। ਨਾ ਸੇਵਾਦਾਰ ਹੈ ਨਹੀਂ ਹੈ। ਚਲੋ ਸਿੰਘ। ਹਾਂਜੀ ਭਾਈ। ਕਿੱਥੇ ਅੰਦਰ ਭਾਈ ਚੱਪਲਾਂ? ਪਹਿਲੋਂ ਮੈਂ ਪਾਣੀ ਲਿਆ ਪੀਵਾਂ, ਫੇਰ ਕਰਦੇ ਸੇਵਾ ਗਾਇਸ। ਆ ਚੀਏ। ਗਾਇਸ, ਹੁਣ ਆਪਾਂ ਲੰਗਰ ਲੈਣ ਦਾ ਤੇ ਲੰਗਰ ਇੱਥੇ ਲੰਗਰ ਮਤਲਬ ਲਾਤਾ ਹੈ। ਹੁਣ ਆਪਾਂ ਹੋਰ ਲੈਣ ਦਾ ਹੈ, ਆਪਾਂ ਵੀ ਛਕੀਏ, ਫਿਰ ਕਰਦੇ ਗਾਇਸ। ਹਾਂਜੀ ਵੀਰ, ਸੇਵਾ ਕਰੋ ਸੇਵਾ। ਇਹ ਦਸਤਾਨੀਆਂ ਨਹੀਂ ਕਰਨੀਆਂ ਹੁਣ, ਆਹੀ ਰਹਿ ਗਈ ਗਾਇਸ। ਚਾਚਾ ਸ਼ੈਤਾਨੀਆਂ ਕਰਦਾ, ਸ਼ੈਤਾਨੀਆਂ। ਗਾਇਸ, ਚੱਲਦੇ ਫਿਰ ਘਰੇ ਹੁਣ।
ਦੇਖਿਆ ਸਤਿਗੁਰੂ ਚੁੱਪ ਨੇ। ਭਾਈ ਬੱਲੂ ਕਹਿੰਦਾ, ਸਤਿਗੁਰੂ, ਪ੍ਰਸ਼ਾਦ ਕਿਉਂ ਨਹੀਂ ਛਕਦੇ?
ਗਾਇਸ, ਚਲੀਏ ਘਰੇ ਹੁਣ, ਨਹਾਈਏ ਧੋਈਏ ਜਾ ਕੇ। ਉਹ ਰਿਹਾ ਨੂਰ।
ਸਾਡੇ ਦਹੀਂ ਵਾਲੇ ਪ੍ਰੇਮੀ ਨੂੰ ਚੌਧਰੀ ਨੇ ਰਸਤੇ 'ਚ ਰੋਕ ਲਿਆ।
ਹਾਂਜੀ ਦੋਸਤੋ, ਹੁਣ ਮੈਂ ਆ ਚੁੱਕਾ ਘਰ ਤੇ ਬਹੁਤੀ ਚੰਗੀ ਤਰ੍ਹਾਂ ਥੱਕ ਚੁੱਕਾ। ਤੇ ਹੁਣ ਨਹਾ ਧੋ ਕੇ ਆਈਏ, ਫਿਰ ਤੁਹਾਨੂੰ ਮਿਲਦੇ ਗਾਇਸ ਬਾਅਦ ਤੋਂ ਟਿਊਸ਼ਨ ਜਾਣ ਦੇ ਵਕਤ ਗਾਇਸ। ਹੋਏ ਹੋਏ ਹੋਏ, ਬੜੀ ਗਰਮੀ। ਨਹਾਈਏ ਧੋਈਏ। ਮਿੱਠਾ ਮਿੱਠਾ ਹੋ ਗਿਆ ਗਾਇਸ ਸਾਰੇ ਹੀ ਕੱਪੜੇ। ਆ ਵੇਖੋ, ਆਕੜ ਗਏ ਆ, ਪੂਰਾ ਪਜਾਮਾ ਆਕੜ ਗਿਆ। ਕੀ ਬਣਦਾ? ਹਾਂਜੀ ਦੋਸਤੋ, ਹੁਣ ਮੈਂ ਚੱਲਾਂ ਟਿਊਸ਼ਨ ਤੇ। ਤੇ ਮੇਰੀ ਚੈੱਕ ਕਰਦੇ 50 ਕਿੱਦਾਂ ਦੀ ਹੋ ਗਈ ਹੈ, ਤੇ 50 ਕਹਿੰਦੇ ਆ, ਪੱਗ ਕਿੱਦਾਂ ਦੀ ਹੋ ਗਈ ਹੈ। ਤੇ ਚੱਲਦੇ ਆ ਗਾਇਸ, ਤੇ ਪੂਰੀ ਢਿੱਲੀ ਹੋ ਚੁੱਕੀ ਹੈ ਪੱਗ। ਲਾਹ ਦੇਣੀ ਹੁਣ ਗਾਇਸ, ਮੈਂ ਸੋਚਣਾ ਲਾਹ ਦੇਣੀ, ਮੈਂ ਚੱਲ ਟਾਈਮ ਹੈ ਨਹੀਂ ਇੰਨਾ, ਆ ਕੇ ਲਾਵਾਂਗੇ ਟਿਊਸ਼ਨ ਤੋਂ। ਹੁਣ ਤੁਹਾਨੂੰ ਮਿਲਦਾ ਗਾਇਸ ਮੈਂ ਟਿਊਸ਼ਨ ਤੋਂ ਆ ਕੇ। ਟਿਊਸ਼ਨ ਤੇ ਚੱਲਾਂ ਗਾਇਸ ਮੈਂ, ਬਾਏ ਬਾਏ।
ਮਾਮਾ, ਆਸਮਾਨ 'ਚ ਮੀਂਹ ਨਾ ਨਹੀਂ ਹੁੰਦਾ ਦੱਸ?
ਨਹੀਂ ਹੁੰਦਾ।
ਹੁੰਦਾ ਆ।
ਮੀਂਹ ਲੱਗ ਥੋੜੀ ਹੁੰਦਾ।
ਗਾਇਸ, ਹੁਣ ਆਪਾਂ ਆ ਚੁੱਕੇ ਆਂ ਟਿਊਸ਼ਨ ਤੋਂ, ਟਿਊਸ਼ਨ ਤੋਂ ਆ ਕੇ ਮੈਂ ਤੇ ਪੱਟਾ ਚੱਲੇ ਆਂ ਘਰੇ। ਗਰਮੀ ਬਹੁਤ ਜ਼ਿਆਦੀ ਹੈ। ਅਭਿਜੋਤ ਸਿੰਘ ਕਹਿੰਦੇ ਆ ਮੀਂਹ ਬੱਦਲਾਂ ਤੋਂ ਨਹੀਂ ਆਉਂਦਾ, ਮੀਂਹ ਥੱਲੋਂ ਆਉਂਦਾ ਜ਼ਮੀਨ ਦੇ।
ਉਹ ਪਾਣੀ ਆਖਿਆ ਈ।
ਆਹੋ, ਤੇਰਾ ਪਾਣੀ ਨਹੀਂ, ਪਾਣੀ ਨਹੀਂ ਤੇ ਗੁਰੂਆ ਥੱਲੋਂ ਹੀ ਆਇਆ। ਚੱਲਦੇ ਆਂ ਗਾਇਸ ਘਰੇ, ਇਹਨਾਂ ਨਾਲ ਬਹਿਸਬਾਜ਼ੀ ਕਰਨ ਦੀ ਕੋਈ ਲੋੜ ਨਹੀਂ। ਗਾਇਸ, ਘਰ ਆ ਕੇ ਰੋਜ਼ ਦਾ ਮੇਰਾ ਕੰਮ ਦੁੱਧ ਲੈ ਕੇ ਆਉਣਾ। ਚਲੀਏ ਗਾਇਸ, ਪਾਈਏ ਜੇਬ 'ਚ ਚਾਬੀ, ਲੈ ਕੇ ਆਈਏ ਦੁੱਧ। ਤੇਰੇ ਗੁਰਦੁਆਰੇ ਮੈਂ ਠੀਕ ਆ, ਚੱਲ ਕਰੀਏ। ਉਹ ਇਹਨਾਂ ਨੇ ਦੁਪਹਿਰੇ ਜਿਹੜਾ ਬੀਬੀਆਂ ਦਾ ਸਤਸੰਗ ਨਹੀਂ ਹੁੰਦਾ, ਉਹ 'ਚ ਇਹਨਾਂ ਨੇ ਉਹ ਛਬੀਲ ਲਾਉਣੀ ਆ। ਪਜਾਮਾ ਵੇਖ ਕਿੱਡਾ ਗੰਦਾ ਕੀਤਾ ਈ ਮੈਂ। ਅੱਜ ਛਬੀਲ ਵੀ ਲੱਗੀ ਸੀ, ਇਹਨਾਂ ਲਾਉਣੀ ਆ। ਅੱਜ ਛਬੀਲ ਲਾਈ ਸੀ, ਤੈਨੂੰ ਪਤਾ ਮੇਲਾ ਕਰਾਉਣਾ ਨੇ। ਮੈਂ 3 ਵਜੇ ਤੱਕ ਉੱਥੇ ਰਿਹਾ ਤੇ ਚੰਗਾ ਮੈਂ ਲਿਬੜ ਲੁਬੜ ਕੇ ਆ ਗਿਆ। ਚਲੀਏ ਗਾਇਸ। ਮੈਂ ਉਸ ਦਿਨ ਦੇ 40 ਰੁਪਏ ਸੀ ਉਹਦੇ ਕੋਲ, ਉਹ ਖਾ ਗਏ ਆ, 20-20 ਦੇ ਗੋਲਗੱਪੇ ਕੱਲ੍ਹ ਖਾ ਕੇ ਆਏ ਆ। ਗਾਇਸ, ਲੈ ਲਿਆ ਸਮਾਨ, ਛਬੀਲ ਕੱਲ੍ਹ ਇਹਨਾਂ ਨੇ ਗੁਰਦੁਆਰੇ ਲਾਉਣੀ ਆ।
ਤੇ ਕੋਈ ਨਾ ਆਇਓ, ਉਹ ਤੇ ਸੰਗਤ ਬੜੀ।
ਸੰਗਤ ਬੜੀ ਹੈ ਤੇ ਚੱਲਦੇ ਆ ਗਾਇਸ ਹੁਣ। ਉਹ ਲੈ ਕੱਢ ਲਾ ਹੁਣ। ਆ ਅੰਦਰ ਗਏ ਹੋਣੇ ਭਾਈ, ਚਲੀਏ। ਹਾਂਜੀ ਦੋਸਤੋ, ਹੁਣ ਮੈਂ ਆ ਚੁੱਕਾ ਗੁਰਦੁਆਰੇ ਤੇ ਗੁਰਦੁਆਰੇ ਆ ਕੇ ਤੇ ਚਲੀਏ ਗਾਇਸ ਉੱਤੇ ਸੁੱਖਾ ਸੰਖ ਕਰਾਉਣ, ਚੈੱਕ ਕਰੋ। ਚਲੀਏ ਗਾਇਸ ਉੱਤੇ। ਮੈਨੂੰ ਲੱਗਦਾ ਜਗਦੀਪ ਆ ਗਿਆ। ਜਗਦੀਪ, ਜਗਦੀਪ ਨਹੀਂ ਆਇਆ, ਨਹੀਂ ਆਇਆ। ਚਲੀਏ ਗਾਇਸ। ਹਾਂ ਗਾਇਸ, ਹੁਣ ਆਪਾਂ ਸੁੱਖਾ ਸੰਖ ਕੇ ਬਾਹਰ ਆ ਚੁੱਕੇ ਆਂ ਤੇ ਜਗਦੀਪ ਭਾਈ ਆਪਣੇ ਹਾਰੇ ਹੋਏ ਮੈਚ ਦੀ ਗੱਲ ਦੱਸਣ ਦੇ। GT ਹਾਰ ਗਈ ਕੱਲ੍ਹ?
ਨਹੀਂ,
ਕੀ ਨਾਮ ਕਿਹੜਾ? ਲਖਨਊ। ਅੱਛਾ, ਅੱਛਾ। ਤੇ ਚੱਲਦੇ ਗਾਇਸ ਹੁਣ ਘਰੇ। ਗਾਇਸ, ਆਪਣਾ ਆਪਾਂ ਜਿਹੜਾ ਮੇਨ ਕੰਮ ਕਰਾਉਣਾ ਸੀ, ਉਹ ਆਪਾਂ ਕਰਾ ਲਿਆ। ਚੈੱਕ ਕਰ ਸਕਦੇ ਨੰਬਰ ਆਪਣੇ।
ਟੋਟਲ ਆਈ।
ਹੈਂ?
ਟੋਟਲ ਵਿਖਾ ਦੇ।
ਤੇ ਗਾਇਸ, ਹੁਣ ਆਪਾਂ ਚੱਲਦੇ ਘਰੇ। ਚਲੀਏ ਗਾਇਸ ਘਰੇ ਹੁਣ, ਬੜੀ ਗਰਮੀ ਹੋ ਗਈ। ਜਗਦੀਪ ਭਾਈ। ਜਿਨ੍ਹਾਂ ਨੂੰ ਅੱਜ ਦਾ ਵਲੌਗ ਲੱਗਾ ਹੈ ਵਧੀਆ, ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਦਿਓ guys. Bye bye, tata, see you and bye. <laughs>